ਜਾਗੋ ਵਾਲੇ ਹੋਕਾ ਦਿੰਦੇ, ਜਾਗੋ ਵਾਲੇ ਹੋਕਾ ਦਿੰਦੇ, ਜਾਗੋ ਵਾਲੇ ਹੋਕਾ ਦਿੰਦੇ, ਜਾਗੋ ਵਾਲੇ ਹੋਕਾ ਦਿੰਦੇ। ਗਲੀਆਂ 'ਚ ਭੌਂਕਣ ਕੁੱਤੇ ਗਵਾਂਢੀਆਂ, ਗਵਾਂਢੀਆਂ, ਗਵਾਂਢੀਆਂ। ਇੱਕ ਮਿੰਟ ਜੀ, ਇੱਕ ਮਿੰਟ ਰੁਕ ਰੁਕ ਜਾ ਸਾਰੇ, ਪਲੀਜ਼ ਰੁਕ ਜਾ। ਸੁੱਕੇ ਕੱਕਰਾ ਬਿਸ਼ਨੀਏ ਤੇਰਾ। ਸੁੱਕੇ ਕੱਕਰਾ ਬਿਸ਼ਨੀਏ ਤੇਰਾ। ਤੇ ਸੰਦੂਰ ਰੰਗ ਮਾਈਏ ਦਾ, ਮੱਖਣ ਤੇ ਸੰਦੂਰ ਰੰਗ ਮਾਈਏ ਦਾ, ਮੱਖਣ ਤੇ ਸੰਦੂਰ ਰੰਗ ਮਾਈਏ ਦਾ, ਮੱਖਣ ਤੇ ਸੰਦੂਰ ਰੰਗ ਮਾਈਏ ਦਾ। ਤੂੰ ਮੇਰੀ ਸੱਸ ਨੀ ਬੁਰੀ, ਓਏ ਇੱਕੋ ਮੇਰੀ ਸੱਸ ਨੀ ਬੁਰੀ, ਹਾਏ ਸੱਸ ਨੀ ਬੁਰੀ, ਸਾਸੂ ਮੰਮੀ ਜੀ ਆਵੇ, ਜਾਵੇ ਤੂੰ ਬੁੜੀਏ ਨਿਕਲ ਜਾਵੇ ਰੰਗ ਮਾਈਏ ਦਾ। ਮੱਖਣ ਤੇ
ਚਲ ਆ ਜਾ।
ਇੱਕ ਮਿੰਟ ਆ ਜਾ ਮੈਡਮ, ਸਾਡੇ ਮੈਂਬਰਾਂ ਦਾ
ਦੇਖੀ ਜਾਂਦੀ ਹੈ ਲੈ।
ਉਹ ਭਾਈ ਜਾਗੋ ਚੱਕ ਲੋ।
ਬਿੱਲ ਅੱਜ ਰਾਤ ਨੂੰ ਨੋਟਬੰਦੀ ਹੋਣ ਵਾਲੀ ਜੀ, ਜੇਬਾਂ 'ਚ ਪੈਸੇ ਕੱਢ ਲਓ ਆਪਦੇ ਸਾਹਿਬ ਜੀ। ਦੇ ਤੇਲਾ ਨੀ ਵਾਰ ਦੇ, ਪੈਸਾ ਨੀ ਵਾਰ ਦੇ, ਤੇਲਾ ਨੀ ਵਾਰ ਦੇ, ਪੈਸਾ ਨੀ ਵਾਰ ਦੇ, ਤੇਲਾ ਨੀ ਵਾਰ ਦੇ, ਪੈਸਾ ਨੀ ਵਾਰ ਦੇ, ਤੇਲਾ ਨੀ ਵਾਰ ਦੇ। ਸਾਹਿਬ ਜੀ ਕੰਜੂਸ ਗੱਲਾਂ ਮਿੱਠੀਆਂ ਮਾਰਦੇ, ਸਾਹਿਬ ਜੀ ਕੰਜੂਸ ਗੱਲਾਂ ਸਾਹਿਬ ਜੀ ਕੰਜੂਸ ਗੱਲਾਂ ਮਿੱਠੀਆਂ ਮਾਰਦੇ।
ਸਾਹਿਬ ਜੀ ਕੰਜੂਸ ਗੱਲਾਂ।
ਮਾਹੀ ਤਾਂ ਮੇਰੀ ਕਹਿੰਦਾ ਦਿਨ
ਵੋਟਾਂ ਦੇ, ਘਰੇ ਵੜਦਾ ਨੀ ਕਹਿੰਦਾ ਦਿਨ ਵੋਟਾਂ ਦੇ, ਘਰੇ ਵੜਦਾ ਨੀ ਕਹਿੰਦਾ ਦਿਨ ਵੋਟਾਂ ਦੇ। ਨੀ ਪੰਜ ਖੇਸ ਮੈਂ ਸੁੱਕਣੇ ਪਾਏ, ਪੰਜ ਖੇਸ ਮੈਂ ਸੁੱਕਣੇ ਪਾਏ, ਉਹਨਾਂ ਨੂੰ ਆ ਗਈ ਛਾਂ। ਵੇ ਰਾਤੀ ਤੂੰ ਲੜਦਾ, ਦਿਨੇ ਲੜੇ ਤੇਰੀ ਮਾਂ। ਵੇ ਰਾਤੀ ਤੂੰ ਲੜਦਾ,
ਦਿਨੇ ਲੜੇ ਤੇਰੀ ਮਾਂ, ਵੇ ਰਾਤੀ ਤੂੰ ਲੜਦਾ।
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 ਨਹੀਂ ਆਉਣਾ ਫੇਰ ਵੇ ਮਣਾ, ਇਸ ਜੱਗ ਨਹੀਂ ਆਉਣਾ।
ਉਹ ਬਾਗਾਂ ਦੇ ਵਿੱਚ ਕੋਇਲ ਬੋਲਦੀ, ਬਾਗਾਂ ਦੇ ਵਿੱਚ ਕੋਇਲ ਬੋਲਦੀ, ਵਣਾਂ 'ਚ ਬੋਲੇ ਬਿੰਡਾ ਕਿਸੁੰਨ ਦੀ ਮਿੰਨਤ ਕਰਾਂ।
ਇੱਕ ਜਾਨ ਨਹੀਂ ਦਿੰਦਾ ਕਿਸਮ ਦੀ ਮਿੰਨਤ ਕਰਾਂ, ਇੱਕ ਜਾਨ ਨਹੀਂ
ਇਹ ਸਾਰੇ ਬਿੱਲ ਦੇ ਰੋਕ ਲੈਂਦੇ ਆ।
ਪੇਕੇ ਨਹੀਂ ਜਾਂਦੀ।
ਮੈਨੂੰ ਕਹਿ ਬੋਲੇ ਨਾ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਬੋਲੇ ਨਾ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਦਾਦਕਿਆਂ ਦੇ ਬਾਹਰ ਨੀ ਬੰਬੀਹਾ ਬੋਲੇ। ਬਾਬਾ ਬਈ ਹੁਣ ਜਾਗੋ ਆਈਆ। ਇੱਕ ਮਿੰਟ ਜੀ, ਇੱਕ ਮਿੰਟ। ਅੱਗੇ ਨਾ ਹੋਇਆ ਕਰੋ ਜੀ ਪਲੀਜ਼। ਇਸ ਸ਼ਹਿਰ ਦੇ ਉਹ ਪੰਚ ਹੋਵੇ, ਸਰਪੰਚ ਹੋਵੇ, ਕੋਈ ਨੇੜ ਆਇਆ। ਹੌਲੀ ਹੌਲੀ ਤੋਰ, ਮੈਂ ਦੂਰ ਕੰਨਾਂ ਦੀਆਂ ਵਾਣੀਆਂ, ਮੈਂ ਕਿੱਥੇ ਦੇ ਹੋਣੀ ਮੇਰਾ ਮਾਹੀ ਲੜੇ ਨੀ ਮੈਂ ਗੜਵੇ ਦੀ ਡੋਰ।
ਸਾਰੇ ਬੰਦ ਦਿਓ।
ਜੇ ਦਾਦਕਿਓ ਤੁਹਾਡੀ ਮੱਝ ਨਹੀਂ ਓ ਮਿਲਦੀ,
ਕੱਟਾ ਨਹੀਂ ਚੱਲਦੀ।
ਜੇ ਦਾਦਕਿਓ ਤੁਹਾਡੀ ਮੱਝ ਨਹੀਂ ਮਿਲਦੀ,
ਕੱਟਾ ਨਹੀਂ ਚੱਲਦੀ।
ਨਾਨਕਿਆਂ ਤੋਂ ਤਾਰ ਕਢਾ ਡਾਰੀਏ ਗੜਬਾ ਮੋਰੀ ਤਾਣੀ।
ਏ ਗੜਵਾ ਮੋਰੀ ਤਾਣੀ ਮਾਂਜ ਕੇ ਬੂਠਾ ਡਾਰੀਏ।
ਇੱਧਰ ਲੈ ਲਓ।
ਇੱਕ ਮਿੰਟ, ਢੋਲ ਵਾਲੇ ਨਾਲ ਕਰ ਲਓ ਪਲੀਜ਼, ਢੋਲ ਵਾਲੇ ਨਾਲ ਕਰ ਲਓ। ਚਲੋ ਚਲੋ ਜੀ, ਮਾੜਾ ਜਿਹਾ ਮੈਡਮ ਆ ਜਾਂਦੇ, ਢੋਲ ਵਾਲੇ ਨਾਲ ਪਲੀਜ਼। ਬੇੜਾ ਭਰਿਆ ਸ਼ਗਨਾਂ ਦਾ ਬੇੜਾ ਨੀ।
ਥੋੜਾ ਯਾਰ ਦਾ ਨੀ,
ਤੋੜਾ ਪਾਦਾ ਨੀ,
ਥੋੜਾ ਯਾਰ ਦਾ ਨੀ,
ਤੋੜਾ ਪਾਦਾ ਨੀ।
ਸਾਨੂੰ।
ਪਾੜਾ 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 ਨੀ ਬੇੜੇ।
ਭਾਈ ਖੁੱਲਾ ਬਣਾ ਕੀ ਹੋਇਆ? ਬਣਾ ਲੈ ਚਲੋ।
ਜਿਹੜੀਆਂ ਦਾ ਨਾਨਕੀਆਂ ਦਾ ਖਾਣਾ ਨੀ ਬੇੜੇ ਦਾ ਦੁਆਨਾ ਤੇ। ਕਰ ਬਾਪੂ ਦੇ ਰੌਣਕਾਂ। ਜਾਗੋ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੈਂ ਚਮਕੌਰ ਸਿੰਘ ਮਾਨ, ਚੇਅਰਮੈਨ ਵਿਰਾਸਤ ਮੇਲਾ ਕਮੇਟੀ।
ਕੀ ਪ੍ਰੋਗਰਾਮ ਅੱਜ ਦਾ?
ਮਾਲਵਾ ਹੈਰੀਟੇਜ ਤੇ ਸੱਭਿਆਚਾਰਕ ਫਾਊਂਡੇਸ਼ਨ ਵੱਲੋਂ ਅਠਾਰ੍ਹਵਾਂ ਵਿਰਾਸਤ ਮੇਲਾ ਬਠਿੰਡੇ ਦੀ ਧਰਤੀ ਤੇ ਲਾਇਆ ਜਾ ਰਿਹਾ। ਅੱਜ ਜਿਹੜੀ ਜਾਗੋ ਆ ਸਾਡੀ ਰਵਾਇਤੀ ਵਿਆਹਾਂ ਵੇਲੇ ਜਿਹੜੀ ਹੁੰਦੀ ਸੀ, ਉਹ ਕਿਲ੍ਹਾ ਮੁਬਾਰਕ ਸਾਹਿਬ ਤੋਂ ਸ਼ੁਰੂ ਹੋ ਕੇ ਵਿਰਾਸਤੀ ਪਿੰਡ ਜੈਪਾਲਗੜ੍ਹ 'ਚ ਪਹੁੰਚੀ ਆ। ਤੁਹਾਡੇ ਕੈਮਰੇ ਦੀ ਅੱਖ ਨੇ ਉਹਨੂੰ ਰਿਕਾਰਡ ਕੀਤਾ। ਕੱਲ੍ਹ ਨੂੰ ਵਿਰਾਸਤੀ ਕਾਫਲਾ ਗੁਰਦੁਆਰਾ ਹਾਜੀ ਰਤਨ ਸਾਹਿਬ ਤੋਂ ਚੱਲੂਗਾ ਤੇ ਸ਼ਾਮ ਨੂੰ ਜਿਹੜਾ ਹੈਗਾ ਗਾ- ਗਾਇਕੀ ਦਾ ਖੁੱਲ੍ਹਾ ਅਖਾੜਾ ਹੋਊਗਾ। ਬਾਈ ਤਰੀਕ ਨੂੰ ਅ, ਬੰਬੇ ਦੇ ਮੁੰਬਈ ਦੇ ਵਿੱਚੋਂ ਉੱਘੀ ਪੰਜਾਬੀ ਲੋਕ ਗਾਇਕਾ ਮੰਨਤ ਨੂਰ ਆ ਜਿਹੜੀ ਲੌਂਗ ਲੈਚੀ ਗਾਣੇ ਵਾਲੀ, ਉਹ ਆਪਣਾ ਪ- ਪ੍ਰੋਗਰਾਮ ਪੇਸ਼ ਕਰਨਗੇ। ਔਰ ਸ਼ਾਮ ਨੂੰ ਉਹਨਾਂ ਤੋਂ ਪਹਿਲਾਂ ਛੇ ਤੋਂ ਸੱਤ ਵਜੇ ਅ, ਸ਼ਹੀਦ ਭਗਤ ਸਿੰਘ ਤੇ ਆਜ਼ਾਦੀ ਘੁਲਾਟੀਆਂ ਤੇ ਇੱਕ ਨਾਟਕ ਹੋਊਗਾ। ਤੇਈ ਤਰੀਕ ਨੂੰ ਦਿਨੇ ਦੇਸੀ ਘੋਲ ਖੇਡਾਂ, ਫਿਰ ਬੱਚਿਆਂ ਦਾ ਪ੍ਰੋਗਰਾਮ, ਫਿਰ ਖੁੱਲ੍ਹਾ ਅਖਾੜਾ ਔਰ ਫਿਰ ਮੁਕਤੀ ਨਾਟਕ ਜਿਹੜਾ ਛੇ ਤੋਂ ਸੱਤ ਵਜੇ, ਰਾਤ ਨੂੰ ਫਿਰ ਪੰਜਾਬੀ ਗਾਇਕੀ ਦਾ ਸੱਤ ਵਜੇ ਤੋਂ ਦਸ ਵਜੇ ਤੱਕ, ਐਤਵਾਰ ਨੂੰ ਵੀ ਖੁੱਲ੍ਹਾ ਅਖਾੜਾ ਜਿਹੜਾ ਉਹ ਪੇਸ਼ ਕੀਤਾ ਜਾਊਗਾ।
ਚੀਫ ਗੈਸਟ ਕੌਣ ਆਪਣਾ ਇੱਥੇ ਦਾ?
ਚੀਫ ਗੈਸਟ ਜੀ, ਜਿਹੜੀ ਸਾਡੇ ਨਾਲ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲ ਹੋਈ ਹੈ, ਉਹਦੇ ਵਿੱਚੋਂ ਜਿਹੜਾ ਡਿਪਟੀ ਸਪੀਕਰ ਸਾਹਿਬ ਪੰਜਾਬ ਵਿਧਾਨ ਸਭਾ ਆਪਣੇ ਕੁਲਤਾਰ ਸਿੰਘ ਸੰਧਵਾਂ ਸਾਹਿਬ, ਔਰ ਲਾਸਟ ਦਿਨ ਤੇਈ ਤਰੀਕ ਨੂੰ ਜਿਹੜੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਆ ਸੋਹਣ ਸਾਹਿਬ, ਉਹਨਾਂ ਵੱਲੋਂ ਵਾਅਦਾ ਕੀਤਾ ਗਿਆ ਕਿ ਉਹ ਹਾਜ਼ਰੀ ਲਵਾਉਣਗੇ। ਵੈਸੇ ਮੇਲਾ ਸਾਡਾ ਵੱਖ-ਵੱਖ ਰਾਜਨੀਤਿਕ, ਸਮਾਜਿਕ, ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਜਿਹੜੇ ਸ਼ਿਰਕਤ ਕਰਨਗੇ।
ਹੋਰ ਬਠਿੰਡਾ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਬਠਿੰਡਾ ਵਾਸੀਆਂ ਨੂੰ ਇੱਕੋ ਹੀ ਬੇਨਤੀ ਆ ਵੀ ਤੁਹਾਡੇ ਸ਼ਹਿਰ ਦੇ ਵਿੱਚ ਮੇਲਾ ਲੱਗਣ ਜਾ ਰਿਹਾ ਔਰ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਪੁਰਾਣੇ ਸੱਭਿਆਚਾਰ ਦੇ ਨਾਲ ਜੋੜਨ ਲਈ ਆਪਣਾ ਚਾਲੀ ਪੰਜਾਹ ਸਾਲ ਪਹਿਲਾਂ ਕਿਸ ਤਰ੍ਹਾਂ ਦਾ ਪੰਜਾਬ ਹੁੰਦਾ ਸੀ, ਕਿਸ ਤਰ੍ਹਾਂ ਆਪਣੇ ਬਜ਼ੁਰਗ ਰਹਿੰਦੇ ਸੀ, ਕਿਸ ਤਰ੍ਹਾਂ ਕੰਮ ਧੰਦੇ ਕਰਦੇ ਸੀ, ਉਹਨਾਂ ਨੂੰ ਦਿਖਾਉਣ ਲਈ ਮੇਲੇ ਦੇ ਵਿੱਚ ਜ਼ਰੂਰ ਹਾਜ਼ਰੀ ਲਵਾਓ। ਬਹੁਤ ਬਹੁਤ ਧੰਨਵਾਦ।